ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਸਰਵਣ ਕੀਤਾ ਸੀ, ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਸੀ ਛੱਡਿਆ ਸੀ, ਸਰਸਾ ਨਦੀ 'ਤੇ ਘਮਸਾਨ ਦਾ ਜਿਹੜਾ ਜੰਗ ਹੋਇਆ ਸੀ। ਗੁਰੂ ਪਿਆਰਿਓ, ਸਤਿਗੁਰੂ ਜੀ ਨੇ ਸਰਸਾ ਨਦੀ ਨੂੰ ਪਾਰ ਕੀਤਾ। ਇੱਥੇ ਜਿਹੜਾ ਪਰਿਵਾਰ ਆ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ। ਸਤਿਗੁਰੂ ਜੀ, ਵੱਡੇ ਸਾਹਿਬਜ਼ਾਦੇ, ਕੁਝ ਸਿੱਖ ਜਿਹੜੇ ਸਨ, ਇਹ ਚਮਕੌਰ ਦੀ ਕੱਚੀ ਗਲੀ ਵੱਲ ਨੂੰ ਚੱਲ ਪਏ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਤੇ ਹੋਰ ਸਿੱਖ ਦੇ ਨਾਲ ਦਿੱਲੀ ਵੱਲ ਨੂੰ ਚੱਲ ਪਏ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇਹ ਜਿਹੜੇ ਸੀ ਖੇੜੀ ਵੱਲ ਨੂੰ ਚੱਲ ਪਏ। ਗੁਰੂ ਪਿਆਰਿਓ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜਿਹੜੇ ਨੇ ਬੜਾ ਲੰਮਾ ਪੈਂਡਾ ਤੈਅ ਕਰਕੇ ਇੱਕ ਕੰਮੋ ਮਾਸ਼ਕੀ ਜਿਹੜੀ ਆ ਉਹਦੀ ਝੁੱਗੀ ਦੇ ਕੋਲ ਪਹੁੰਚੇ ਹਨ। ਜਦੋਂ ਕੰਮੋ ਮਾਸ਼ਕੀ ਨੇ ਦੇਖਿਆ ਮਾਤਾ ਜੀ ਨੂੰ, ਉਹ ਆਪਣੀ ਝੁੱਗੀ ਦੇ ਵਿੱਚੋਂ ਬਾਹਰ ਆਇਆ ਤੇ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਹੱਥ ਜੋੜ ਕੇ ਕਹਿਣ ਲੱਗਾ, ਮੇਰੇ ਵੱਡੇ ਭਾਗ ਨੇ, ਆ ਮੇਰੀ ਝੁੱਗੀ ਦੇ ਵਿੱਚ ਆਇਓ। ਗੁਰੂ ਪਿਆਰਿਓ, ਉਹਨੇ ਬੜਾ ਸਤਿਕਾਰ ਦਿੱਤਾ, ਬੜਾ ਮਾਣ ਦਿੱਤਾ ਅਤੇ ਠੰਡ ਬਹੁਤ ਜ਼ਿਆਦਾ ਸੀ, ਇਸ ਕਰਕੇ ਉਹ ਕਹਿਣ ਲੱਗਾ ਕਿ ਇੱਕ ਰਾਤ ਹੋ ਚੁੱਕੀ ਹੈ, ਇੱਕ ਠੰਡ ਪੈ ਗਈ, ਠੰਡ ਜਿਹੜੀ ਪੈ ਰਹੀ ਹੈ, ਤੇ ਤੁਸੀਂ ਜਿਹੜੇ ਕਹਿੰਦੇ ਮੇਰੀ ਝੁੱਗੀ ਦੇ ਵਿੱਚ ਠਹਿਰ ਜਾਓ। ਗੁਰੂ ਪਿਆਰਿਓ, ਮਾਤਾ ਜੀ ਨੇ ਉਹਦਾ ਸਤਿਕਾਰ ਵੇਖ ਕੇ, ਉਹਦੀ ਸ਼ਰਧਾ ਵੇਖ ਕੇ ਤੇ ਉੱਥੇ ਝੁੱਗੀ ਦੇ ਵਿੱਚ ਜਿਹੜਾ ਸੀ ਰੁਕਣਾ ਜਿਹੜਾ ਠੀਕ ਸਮਝਿਆ। ਸਤ ਮਾਤਾ ਜੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਜਿਹੜੀ ਸੀ ਕੰਮੋ ਮਾਸ਼ਕੀ ਦੀ ਝੁੱਗੀ ਵਿੱਚ ਕੱਟੀ। ਇੱਥੇ ਲక్ష్ਮੀ ਨਾਂ ਦੀ ਔਰਤ ਸੀ, ਉਹ ਤੋਂ ਜੋ ਵੀ ਜਿਹੜਾ ਸੀ ਸਰ ਸਕਿਆ, ਕੋਈ ਭੋਜਨ ਪਾਣੀ ਜਿਹੜਾ ਸੀ ਉਹਨੇ ਲਿਆਣ ਕੇ ਜਿਹੜਾ ਸੀ ਛਕਾਉਣਾ ਕੀਤਾ। ਗੁਰੂ ਪਿਆਰਿਓ, ਜਿੰਨਾ ਕੁ ਉਹਦੇ ਤੋਂ ਹੋ ਸਕਿਆ ਉਹਨੇ ਸ਼ਰਧਾ ਦੇ ਨਾਲ, ਭਾਵਨਾ ਦੇ ਉਹਨੇ ਵੀ ਸੇਵਾ ਕੀਤੀ। ਗੁਰੂ ਪਿਆਰਿਓ, ਸੱਤ ਦੀ ਜਿਹੜੀ ਸੱਤ ਪੋਹ ਨੂੰ ਜਿਹੜੇ ਸੀ ਮਾਤਾ ਜੀ ਜਿਹੜੇ ਸਨ ਉਹ ਕੰਮੋ ਮਾਸ਼ਕੀ ਦੀ ਝੁੱਗੀ ਦੇ ਜਿਹੜੇ ਸੀ ਉੱਥੇ ਰੁਕੇ ਸਨ। ਉੱਧਰੋਂ ਸਤਿਗੁਰੂ ਜੀ ਤੇ ਵੱਡੇ ਸਾਹਿਬਜ਼ਾਦੇ ਸਿੱਖ ਜਿਹੜੇ ਸਨ ਇਹ ਭੱਠਾ ਸਾਹਿਬ ਤੋਂ ਹੁੰਦੇ ਹੋਏ ਜਿਹੜੀ ਸੀ ਚਮਕੌਰ ਦੇ ਲਾਗੇ ਪਹੁੰਚੇ ਹਨ। ਇਹਨਾਂ ਨੇ ਡੇਰਾ ਲਾਇਆ ਹੈ ਤੇ ਉੱਥੋਂ ਦਾ ਰਹਿਣ ਵਾਲਾ ਭਾਈ ਬੁੱਧੂ ਚੰਦ ਜੀ, ਜਦੋਂ ਉਹਨੇ ਦੇਖਿਆ ਕਿ ਸਤਿਗੁਰੂ ਦੇ ਨਾਲ ਸਿੱਖ ਨੇ, ਵੱਡੇ ਸਾਹਿਬਜ਼ਾਦੇ ਹਨ, ਹੱਥ ਜੋੜ ਕੇ ਕੋਲ ਆਇਆ ਤੇ ਕਹਿਣ ਲੱਗਾ, ਸਤਿਗੁਰੂ ਜੀ, ਤੁਹਾਡੇ ਪਿੱਛੇ ਜਿਹੜੀਆਂ ਨੇ ਫੌਜਾਂ ਲੱਗੀਆਂ ਹੋਈਆਂ ਹਨ ਤੇ ਦਾਸ ਦੀ ਇੱਕ ਕੱਚੀ ਗਲੀ ਹੈ ਜਿਹੜੀ ਕਿਲ੍ਹੇ ਦਾ ਕੰਮ ਦਊਗੀ, ਤੁਸੀਂ ਉਹ ਗਲੀ ਦੇ ਵਿੱਚ ਚਲੇ ਜਾਓ। ਗੁਰੂ ਪਿਆਰਿਓ, ਭਾਈ ਬੁੱਧੂ ਜਿਹੜਾ ਸੀ ਉਹਨੇ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਿਹੜੀ ਸੀ ਬੇਨਤੀ ਕੀਤੀ। ਸਤਿਗੁਰੂ ਜੀ ਚਮਕੌਰ ਦੀ ਗਲੀ ਦੇ ਵਿੱਚ ਚਲੇ ਗਏ। ਉੱਥੇ ਜਾ ਕੇ ਇੱਧਰੋਂ ਜਿਹੜਾ ਸੀ ਵਜ਼ੀਰ ਖਾਂ ਜਿਹੜਾ ਸੀ ਦਸ ਲੱਖ ਦੀ ਫੌਜ ਲੈ ਕੇ ਜਿਹੜਾ ਸੀ ਪਹੁੰਚ ਗਿਆ।
ਇਹਦੇ ਵੱਡੇ ਵੱਡੇ ਸੂਰਮੇ ਜਿਹੜੇ ਸੀ ਗਲੀ ਦੀ ਕੰਧ ਤੋਂ ਸਿਰ ਚੁੱਕਦੇ ਤੇ ਸਤਿਗੁਰੂ ਦੇ ਤੀਰ ਦੇ ਨਾਲ ਜਿਹੜਾ ਸੀ ਉਹਨਾਂ ਨੂੰ ਖਤਮ ਕਰ ਦਿੰਦੇ। ਇੱਥੋਂ ਤੱਕ ਕਿ ਕਿਤੇ ਨਾਹਰ ਖਾਨ ਜਦੋਂ ਤਾਂ ਸਿਰ ਚੱਕਿਆ, ਗੁਰੂ ਨੇ ਤੀਰ ਕੱਢਿਆ ਤੇ ਪਿੱਛੇ ਜਿਹੜਾ ਸੀ ਭੌਂਡਲੀ ਖਾ ਕੇ ਡਿੱਗ ਪਿਆ। ਗੁਰੂ ਪਿਆਰਿਓ, ਸਤਿਗੁਰੂ ਜੀ ਨੇ ਉੱਥੇ ਫਿਰ ਇੱਕ ਵਿਉਂਤਬੰਦੀ ਜਿਹੜੀ ਸੀ ਉਹ ਬਣਾਈ। ਪੰਜ ਪੰਜ ਸਿੰਘਾਂ ਦਾ ਜਥਾ ਜਿਹੜਾ ਸੀ ਤਿਆਰ ਕੀਤਾ ਕਿ ਤੁਸੀਂ ਜਿਹੜਾ ਹੈ ਦਰਵਾਜ਼ੇ ਤੋਂ ਬਾਹਰ ਜਾਣਾ ਤੇ ਜਾ ਕੇ ਘਮਸਾਨ ਦਾ ਜੰਗ ਕਰਨਾ ਹੈ। ਸੱਤ ਪੋਹ ਨੂੰ ਭਾਈ ਜੀਵਨ ਸਿੰਘ ਅਤੇ ਉਹਨਾਂ ਦੇ ਨਾਲ ਹੋਰ ਜਿਹੜੇ ਸਿੱਖ ਸਨ ਉਹਨਾਂ ਨੇ ਸ਼ਹੀਦੀਆਂ ਲਈਆਂ। ਗੁਰੂ ਪਿਆਰਿਓ, ਸੱਤ ਪੋਹ ਨੂੰ ਸਤਿਗੁਰੂ ਜੀ ਚਮਕੌਰ ਦੀ ਗਲੀ ਵਿੱਚ ਪਹੁੰਚਦੇ ਨੇ। ਭਾਈ ਜੀਵਨ ਸਿੰਘ ਦੀ ਇੱਥੇ ਜਿਹੜੀ ਤੇ ਹੋਰ ਸਿੱਖ ਜਿਹੜੇ ਨੇ ਉਹਨਾਂ ਦੇ ਨਾਲ ਉਹਨਾਂ ਦੀਆਂ ਸ਼ਹੀਦੀਆਂ ਹੁੰਦੀਆਂ ਹਨ। ਅੱਗੇ ਜਿਹੜਾ ਅੱਗੇ ਜਿਵੇਂ ਜਿਵੇਂ ਭਾਗ ਚੱਲੂਗਾ ਆਪ ਜੀ ਨੂੰ ਜਿਹੜਾ ਉਹ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।